ਜੀ ਆ ਕਿਸੇ ਦੇ ਨਾ ਆ ਚੇਪੀ ਲਾ ਰੱਖੀ ਸੀ ATM ਤੇ ਵੀ ਪੈਸੇ, ਮੈਂ ਕਿਹਾ ਵੀ ਪੈਸੇ ਕਿਉਂ ਨਹੀਂ ਨਿਕਲੇ, ਪੈਸੇ ਇੱਥੇ ਫਸ ਗਏ। ਆ ਜਦੋਂ ATM ਆ, ਜਦੋਂ ਚੇਪੀ ਬਾਹਰ ਕੱਢੀ, ਆ ਪੈਸੇ ਨਿਕਲ ਗਏ। ਮੈਂ ਤਾਂ ਮੁੜਨ ਲੱਗਿਆ ਸੀਗਾ ਵੀ ਚੱਲ ਪੈਸੇ ਨਹੀਂ ਨਿਕਲੇ, ਪਰ ਜਦੋਂ ਮੈਂ ਬੈਲੈਂਸ ਦੇਖਿਆ ਤਾਂ ਪੰਜ ਹਜ਼ਾਰ ਮੇਰਾ ਬੈਲੈਂਸ ਕੱਟਿਆ ਗਿਆ, ਪਰ ਆਹ ਕਿਸੇ ਦੀ ਚੇਪੀ ਲਾਈ ਪਈ ਸੀਗੀ। ਆਹ ਦੇਖ ਲਓ,
ਧਿਆਨ ਰੱਖਿਆ।
ਐਦਾਂ ਧਿਆਨ ਰੱਖਿਆ ਕਰੋ, ਆਹ ਚੀਜ਼ ਦੇਖ ਲਿਆ ਕਰੋ ਪਹਿਲਾਂ ATM ਕੱਢਣ ਤੋਂ ਪਹਿਲਾਂ। ਆਹ ਬਹੁਤ ਵੱਡਾ ਫਰੋਡ ਹੋਇਆ ਪਿਆ ਸੀ। ਮੈਂ ਵਾਪਸ ਮੁੜਨ ਲੱਗਿਆ ਸੀਗਾ ਵੀ ਚੱਲ ਪੈਸੇ ਨਹੀਂ ਨਿਕਲੇ, ਜਦੋਂ ਦੇਖਿਆ ਤਾਂ ਮੇਰਾ ਬੈਲੈਂਸ ਕੱਟਿਆ ਗਿਆ, ਤਾਂ ਮੈਂ ਦੇਖਿਆ ਤਾਂ ਚੇਪੀ ਲੱਗੀ ਪਈ, ਪੈਸੇ ਵਿੱਚ ਫਸੇ ਪਏ। ਆਹ ਚੇਪੀ ਪੱਟ ਕੇ ਨਾ, ਇਹਨੂੰ ਪੱਟ ਕੇ ਫਿਰ ਮੈਂ ਪੈਸੇ ਕੱਢਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਅੱਜ ਜਿਹੜੀ ਘਟਨਾ ਵਾਪਰੀ ਹੈ, ਕੀ ਘਟਨਾ ਵਾਪਰੀ?
ਅੱਜ ਨਾ ਸੁਬਾਹ ਮੇਰੇ ਅਕਾਊਂਟ 'ਚ ਪੈਸੇ ਪਾਏ ਸੀ ਕੰਡਕਟਰ ਨੇ ਵੀ ਮੈਂ ਕੈਸ਼ ਜਮ੍ਹਾਂ ਕਰਾਉਣਾ, ਅਤੇ ਮੈਂ ਆਪਣੇ ATM ਰਾਹੀਂ ਬਰਨਾਲਾ ਬੱਸ ਸਟੈਂਡ ਸਾਹਮਣੇ ਜੋ ਐਸ ਬੀ I the ATM ਆ, ਉਹ ATM 'ਚੋਂ ਮੈਂ ਪੈਸੇ ਕਢਾਉਣ ਗਿਆ। ਅਤੇ ਜਦੋਂ ਮੈਂ ATM ਪਾ ATM ਪਾ ਕੇ ਪੈਸੇ ਕਢਾ ਕੇ ਜਦੋਂ ਮੈਂ ਸਾਰਾ ਕੋਡ ਵਰਡ ਪਾਇਆ ਤਾਂ ਉਦੋਂ ਚੱਕਰੀਆਂ ਚੱਲੀਆਂ, ਉਹਦੇ ਵਿੱਚੋਂ ਮਸ਼ੀਨ ਚੱਲੀ, ਤਾਂ ਪੈਸੇ ਉਹ ATM 'ਚੋਂ ਬਾਹਰ ਨਹੀਂ ਨਿਕਲੇ, ਜਿੱਥੋਂ ਥੱਲੋਂ ਦੀ ਆਪਾਂ ਹੱਥ ਪਾ ਕੇ ਕੱਢਦੇ ਹਾਂ। ਜਦੋਂ ਬਾਹਰ ਨਹੀਂ ਨਿਕਲੇ ਤੇ ਮੈਂ ਕਿਹਾ ਚੱਲ ਵੀ ਇਹ 'ਚ ਪੈਸੇ ਨਹੀਂ ਹੋਣੇ। ਸੁਬਾਹ ਸੁਬਾਹ ਮੈਂ ਆਪਣਾ ATM ਕੱਢਿਆ, ਜੇਬ 'ਚ ਪਾਇਆ, ਮੈਂ ਤੁਰਨ ਲੱਗਿਆ। ਇੰਨੇ ਨੂੰ ਮੇਰੇ ਮੋਬਾਇਲ ਦੇ ਉੱਪਰ ਮੈਸੇਜ ਆ ਗਿਆ ਵੀ ਤੁਹਾਡਾ ਪੰਜ ਹਜ਼ਾਰ ਰੁਪਇਆ ਕੱਟਿਆ ਗਿਆ। ਜਦੋਂ ਮੈਂ ATM ਦੇ ਵਿੱਚ ਉਹ ਲਿਖਿਆ ਹੁੰਦਾ ਵੀ ਬੈਲੈਂਸ ਚੈੱਕ ਕਰੋ, ਉਹ ਚੈੱਕ ਕਰਿਆ, ਉਹ 'ਚ ਵੀ ਮੇਰਾ ਪੰਜ ਹਜ਼ਾਰ ਕੱਟਿਆ ਗਿਆ। ਪਰ ਉਸ ਤੋਂ ਬਾਅਦ ਜਦੋਂ ਮੈਂ ਵੀ ਕਈ ਵਾਰੀ ਥੱਲੇ ਨਾ ਉਹ ਜਿਹੜਾ ਵਰਕਾ ਜਿਹਾ ਉੱਪਰ ਉੱਡਦਾ ਹੁੰਦਾ ਵੀ ਉਹ ਨਾ ਫਸ ਗਿਆ ਹੋਵੇ, ਜਦੋਂ ਮੈਂ ਥੱਲੇ ਦੇਖਿਆ ਤਾਂ ਉਹਦੇ ਉੱਪਰ ਬਕਾਇਦਾ ਐਵੇਂ ਟੇਪ ਰੋਲ ਲੱਗ ਸੀਗੀ। ਤਾਂ ਮੈਨੂੰ ਮੈਂ ਨਹੀਂ ਪਹਿਲਾਂ ਉਸੇ ਟਾਈਮ ਵੀਡੀਓ ਬਣਾ ਲੈਂਦਾ, ਪਰ ਉਦੋਂ ਮੈਨੂੰ ਮੇਰੇ ਪੰਜ ਹਜ਼ਾਰ ਮੈਨੂੰ ਐ ਸੀ ਵੀ ਵਾਪਸ ਨਾ ਮੁੜ ਜਾਣ। ਮੈਂ ਉਹ ਟੇਪ ਰੋਲ ਬਾਜ ਨਾਲ ਪੱਗ ਕੱਢ ਕੇ ਬਾਜ ਨਾਲ ਟੇਪ ਰੋਲ ਪੱਟੀ। ਟੇਪ ਰੋਲ ਪੱਟ ਕੇ ਉਸ ਤੋਂ ਬਾਅਦ ਮੈਂ ਉਹ ਜਦੋਂ ਦੇਖਿਆ, ਉਹ ਪੱਟ ਕੇ ਮੈਂ ਉੱਪਰ ਕੱਢ ਕੇ ਆਪਦੇ ਪੰਜ ਹਜ਼ਾਰ ਰੁਪਏ ਕੱਢਿਆ। ਉਹ ਟੇਪ ਰੋਲ ਮੈਂ ਵੀਡੀਓ ਵੀ ਬਣਾਈ ਆ। ਟੇਪ ਰੋਲ ਕਿਸੇ ਨੇ ਸਾਜ਼ਿਸ਼ ਕਰੀ ਸੀ ਵੀ ਉਹ ਟੇਪ ਰੋਲ ਲਾ ਕੇ ਵੀ ਇਹ ਬੰਦਾ ਮੁੜ ਜੂਗਾ, ਉਸ ਤੋਂ ਬਾਅਦ ਅਸੀਂ ਟੇਪ ਰੋਲ ਪੱਟਾਂਗੇ, ਪੰਜ ਹਜ਼ਾਰ ਕੱਢ ਲਾਂਗੇ। ਪਰ ਉਦੋਂ ਪਹਿਲਾਂ ਹੀ ਮੈਂ ਆਪਣੀ ਉਹ ਟੇਪ ਰੋਲ ਪੱਟੀ, ਬਾਜ ਨਾਲ ਟੇਪ ਰੋਲ ਪੱਟ ਕੇ ਫਿਰ ਆਪਣਾ ਉਹ ਪੰਜ ਹਜ਼ਾਰ ਰੁਪਏ ਹੱਥ ਵਿੱਚ ਪਾ ਕੇ ਕੱਢਿਆ।
ਕੀ ਲੱਗਦਾ ਇਹ ਅਨੋਖਾ ਢੰਗ ਹੈ ਜਿਹੜਾ ਚੋਰੀ ਕਰਨ ਦਾ ਚੋਰਾਂ ਦਾ?
ਹਾਂਜੀ, ਇਹ ਚੋਰੀ ਕਰਨ ਦਾ ਅਨੋਖਾ ਢੰਗ ਆ। ਮੈਂ ਕਹਿੰਦਾ ਵੀ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਣਗੇ, ਮੇਰੇ ਵੀ ਕੈਮਰੇ ਚੈੱਕ ਕਰਨ। ਮੈਂ ਜਦੋਂ ਪੈਸੇ ਕੱਢ ਰਿਹਾ ਗਾ ਤੇ ਉਹ ਉਸ ਤੋਂ ਪਹਿਲਾਂ ਕਿਹੜਾ ਬੰਦਾ ਆਇਆ ਉੱਥੇ, ਕੌਣ ਸੀਗਾ, ਉਹਨੇ ਟੇਪ ਰੋਲ ਕਿਹਨੇ ਕਰੀ, ਉਸ ਤੋਂ ਬਾਅਦ ਉਹ ਬੰਦਾ ਬਾਹਰ ਹੀ ਖੜਾ ਹੋਣਾ, ਕਿਉਂਕਿ ਜੇ ਮੈਂ ਮੇਰੇ ਮੈਸੇਜ ਨਾ ਆਉਂਦਾ ਤਾਂ ਮੈਂ ਉੱਥੋਂ ਵਾਪਸ ਚਲੇ ਜਾਣਾ ਸੀ।
ਜਦੋਂ ਤੁਸੀਂ ਪੈਸੇ ਕਢਾਏ, ਉਹ ਬੰਦਾ ਹੈਗਾ ਸੀ ਕੋਈ ਅੰਦਰ?
ਅੰਦਰ ਕੋਈ ਬੰਦਾ ਨਹੀਂ ਸੀਗਾ ਜੀ, ਤੇ ਬਾਹਰ ਮੈਂ ਇੰਨੀ ਨਿਗਾਹ ਨਹੀਂ ਮਾਰੀ। ਹਾਂਜੀ।